ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਦਾਤੇ ਦੇ ਵਿੱਚ। ਦਾਤਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਰੌਲੀ ਪਿੰਡ ਦਾ ਗਵੰਡੀ ਪਿੰਡ ਆ, ਭਿੰਡਰ ਕਲਾਂ ਦਾ ਗਵੰਡੀ ਪਿੰਡ ਆ, ਤੇ ਜਿਹੜਾ ਮਿੱਤਰੋ ਤਿੰਨ ਕੁ ਕਿਲੋਮੀਟਰ ਦੀ ਦੂਰੀ ਭਿੰਡਰ ਕਲਾਂ ਤੋਂ ਪੈਂਦੀ ਆ ਤੇ ਚਾਰ ਪੰਜ ਕਿਲੋਮੀਟਰ ਦੀ ਰੌਲੀ ਤੋਂ ਪੈਂਦੀ ਆ ਦੂਰੀ ਇਸ ਪਿੰਡ ਨੂੰ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਨਿੱਕਾ ਵੀਰ ਦਾ ਨਾਮ ਆ ਮਿੱਤਰੋ। ਅੱਜ ਤੁਹਾਡੇ ਲਈ ਜਾਨਵਰ ਦੋ, ਇੱਕ ਤਾਂ ਮਿੱਤਰੋ ਨੀਲੀ ਰਾਵੀ ਨਸਲ ਦੀ ਦੋ ਦੰਦ ਕੱਟੀ ਕਮਾਲ ਦੀ ਵਿਖਾਊਂਗਾ ਤੁਹਾਨੂੰ, ਘਰ ਦੀ ਝੋਟੀ ਆ ਬਾਈ ਹੁਣਿਆਂ ਦੀ, ਤੇ ਇੱਕ ਵਿਖਾਉਣੀ ਆ ਤੁਹਾਨੂੰ ਮਿੱਤਰੋ ਮੈਂ ਮੈਂ ਸਾਰੀ ਗੱਲਬਾਤ ਕਰਦੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਨਿੱਕੇ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਵਧੀਆ ਵਧੀਆ ਵੀਰੇ, ਵਧੀਆ।
ਸਿਹਤਾਂ ਦੇ ਘਰ ਪਰਿਵਾਰ ਠੀਕ ਆ। ਅੱਛਾ ਨਿੱਕੇ ਬਾਈ, ਅੱਜ ਜਾਨਵਰ ਦੋ ਆਪਣੇ ਕੋਲੇ ਘਰ ਦੇ ਹੀ ਹਨਾ, ਤੇ ਅੱਗੇ ਫਿਰ ਵਪਾਰ ਦਾ ਕੰਮ ਸ਼ੁਰੂ ਕਰਨਾ ਹੁਣ
ਹਾਂਜੀ ਹਾਂਜੀ ਵੀਰੇ, ਕਰਦੇ। ਹਾਂ ਵੀਰੇ, ਵਿਹਲੇ ਆ, ਵਿਹਲੇ ਹੁਣ ਸਿਆਲੋ ਸਿਆਲ ਫਿਰ ਕਰ ਲਾਂਗੇ।
ਹੁਣ ਲਾਵਾਂਗੇ ਸੀਜ਼ਨ, ਠੀਕ ਆ।
ਹਾਂ
ਅੱਛਾ ਨਿੱਕੇ ਬਾਈ, ਪਹਿਲੇ ਨੰਬਰ ਤੇ ਜਿਹੜੀ ਆ ਝੋਟੀ ਆ ਇਹ ਪੰਜ ਥਣੀ ਆ ਬਾਈ?
ਹਾਂਜੀ, ਹਾਂ ਵੀਰੇ, ਪੰਜ ਥਾਣੇ ਪੰਜੇ ਚੱਲਦੇ ਵੀਰੇ, ਪੰਜੇ ਚੱਲਦੇ ਵੀਰੇ।
ਪੰਜੇ ਥਣੀ ਚੱਲਦੇ ਆ, ਠੀਕ ਆ ਵੀਰੇ। ਦੁੱਧ ਕਿੰਨਾ ਤਿਆਰ ਆ ਬਾਈ ਹੁਣ?
ਇਹਦੇ ਹੈਗਾ ਅੱਠ, ਸਾਢੇ ਅੱਠ, ਨੌ ਕਿੱਲੋ ਦੁੱਧ।
ਠੀਕ ਆ ਵੀਰੇ।
ਹੂੰ ਇਹਦੇ ਵੀਰੇ ਆ ਕੱਟੀ, ਕੱਟਾ ਵੀਰੇ, ਕੱਟ ਕੱਟੀ ਕੱਟੀ ਕੱਟੀ, ਹਾਂ ਕੱਟੀ।
ਬੱਚਾ ਮਗਰ ਕਿਹੜਾ ਵੀਰੇ ਇਹਦੇ? ਕੱਟੀ ਆ ਵੀਰੇ? ਕੱਟੀ ਕੱਟਾ। ਕਿੰਨਾ ਟਾਈਮ ਹੋ ਗਿਆ? ਕੱਟੀ ਆ। ਕਿੰਨਾ ਟਾਈਮ ਹੋ ਗਿਆ ਉਹ ਨਿੱਕੇ ਵੀਰੇ ਸੂਈ ਨੂੰ?
ਇਹਨੂੰ ਵੀਰੇ ਹੋ ਗਏ ਤਿੰਨ ਮਹੀਨੇ ਦਾ ਇਹਨੇ, ਹਾਂ ਲਗਭਗ।
ਤਿੰਨ ਮਹੀਨੇ। ਘੱਟ ਆ ਕੇ ਬਾਹਰ ਜਾਂਦੇ ਹੋਣਗੇ ਥੋੜੇ ਬਹੁਤੇ? ਘੱਟ ਹੀ ਲੱਗਦੇ ਸਿੰਗਾਂ ਦੇ ਹਿਸਾਬ, ਬੱਚੇ ਦੇ ਹਿਸਾਬ ਨਾਲ, ਪਰ ਤਿੰਨ ਲਾਲਾ ਸਾਢੇ ਲਾਲਾ ਯਾਰ ਕੋਈ ਚੱਕਰ ਨਹੀਂ, ਜਿਹੜੀ ਸੂਈ ਆ ਹਨਾ ਦਸ ਪੰਦਰਾਂ ਦਿਨ ਬਾਅਦ।
ਅਹ ਬਸ ਹਾਂ ਘੱਟ, ਹਾਂ ਵੀ, ਹਾਂ ਲਗਭਗ ਨਹੀਂ ਪਤਾ। ਹੂੰ ਹਾਂ ਹਾਂ ਹੂੰ ਉਹਦਾ ਪਤਾ ਹੀ ਹੁੰਦਾ ਨਾ ਅਗਲੇ ਨੂੰ।
ਝੋਟੀ ਸਿੰਗਾਂ ਸੁੰਗਾਂ ਦੀ ਬੜੀ ਸੋਹਣੀ ਆ ਹਨਾ ਬਾਈ, ਮੂੰਹ ਮਾਂ ਦੀ ਫੇਸ ਕੁਆਲਿਟੀ।
ਹਾਂ ਬਈ, ਹਾਂ ਹਾਂ ਹਾਂ।
ਅੱਛਾ ਨਿੱਕੇ ਬਾਈ, ਚਵਾਈ ਚਵਾਈ ਕਿਵੇਂ ਆਂਦੀ?
ਚਵਾਈ ਬਈ ਪੋਲੀ ਹੈ ਜਮਾ
ਤੋਰੀ ਵੀਰੇ ਕੱਢੀ ਬਾਹਰ ਨੂੰ ਬਾਈ, ਖੋਲੀ ਮਾੜਾ ਜਿਹਾ। ਅੱਛਾ ਨਿੱਕੇ ਵੀਰੇ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ, ਓਕੇ ਦੀ ਰਿਪੋਰਟ ਆ ਜਾਵੇ?
ਜਮਾ ਵੀਰੇ, ਜਮਾ, ਕਿਸੇ ਗੱਲੋਂ ਕੋਈ ਵੀ ਹੈ ਨਹੀਂ ਇਹਦੇ ਚ ਡਾਊਟ, ਵਧੀਆ ਪੋਲੀ ਧਾਰ ਆ।
ਠੀਕ ਆ। ਦੁੱਧ ਤਾਜੀ ਸੱਜਰ ਕਿੰਨਾ ਦੇਗੀ ਹੁਣ ਤਾਂ? ਚੱਲ ਤੂੰ ਕਣਕ ਕੁਣਕ ਦੇ ਰੁੱਝਿਆ ਗੱਲ ਵੱਖਰੀ ਆ।
ਹੁਣ ਬਈ ਇਹ ਦੇ ਗਈ ਦਸ ਬਾਰਾਂ ਕਿਲੋ ਦੇ ਨੇੜੇ, ਗਿਆਰਾਂ ਕਿਲੋ ਦੇ ਨੇੜੇ ਕਰ ਗਈ ਦੁੱਧ।
ਬਾਰਾਂ ਗਿਆਰਾਂ ਕਿਲੋ ਦੇ।
ਹਾਂ ਹਾਂ ਬਾਈ, ਕਰ ਜੂ ਕਰ ਜੂ
ਹੁਣ ਵੀ ਜੇ ਦਾਣਾ ਪਾ ਜਾਵੇ ਇੰਨਾ ਦੁੱਧ ਕਰ ਦਿੰਦੀ ਆ ਵੀ। ਤੂੰ ਫਿਰ ਇਹ ਹੁਣ ਘਟੀ ਕਾ ਤੋਂ, ਕੀ ਕਾਰਨ ਬਣ?
ਬਾਈ। ਘਟੀ ਇੱਕ ਤਾਂ ਹੈ ਨਹੀਂ ਘਰੇ ਕੋਈ ਵੀ, ਆਪਦਾ ਖੇਤੀ ਦਾ ਕੰਮ ਜ਼ਿਆਦਾ ਹਨਾ, ਮੁਸੀਬਤ ਇੱਕ ਤੈਨੂੰ ਪਤਾ ਹੀ ਦੱਸ ਕੇ ਹਟਿਆ ਹਨਾ, ਉਧਰ ਕਰਕੇ ਵੀ ਸਾਨੂੰ ਦੋਵਾਂ ਨੂੰ, ਮੈਨੂੰ ਸੀਰੀ ਨੂੰ ਜਾਣਾ, ਮੈਂ ਮੈਨੂੰ ਵੀ, ਤਾਂ ਕਰਕੇ ਸਾਡੇ ਕੋਲ ਬਾਈ ਸੇਵਾ ਨਹੀਂ ਹੋਈ।
ਹੂੰ ਹਾਂ, ਇੱਕ ਮੁਸੀਬਤ ਬਣ ਗਈ ਆ। ਹਾਂ ਹੂੰ ਹੂੰ ਇਹਦਾ ਰੇ ਇਹਦਾ ਰੇਟ ਵੀਰੇ ਫਿਰ
ਮਾਤਾ ਦਾ ਤੈਨੂੰ ਪਤਾ। ਇਹਦਾ ਰੇਟ ਵੀਰੇ ਆਪਾਂ ਕਰਦੇ ਹਾਂ ਪੈਂਹਠ ਹਜ਼ਾਰ ਰੁਪਈਆ, ਥੋੜਾ ਘਣਾ ਕਰ ਦਾਂਗੇ।
ਮਾਣ ਤਾਣ ਥੋੜਾ ਬਹੁਤਾ ਕਰ ਦੇਂਗੇ। ਚੱਲ ਠੀਕ ਹੈ। ਨਹੀਂ ਮਿੱਤਰੋ, ਰੇਟ ਸਿਰਫ ਪੈਂਹਠ ਹਜ਼ਾਰ ਰੁਪਏ ਵੀਰੇ ਤੋਂ ਕਰਾਇਆ ਮੈਂ ਵੇਚਣ ਵਾਲਾ।
ਹਾਂ
ਹੁਣ ਤੁਸੀਂ ਵੇਖ ਲਓ ਵੀ ਝੋਟੀ ਐਡੀ ਕੱਟੀ ਮਗਰ ਆ, ਪੰਜ ਥਣੀਆਂ। ਕਈ ਭਰਾ ਪੰਜ ਥਣੀ ਨੂੰ ਬਾਹਲੀ ਚੰਗੀ ਗਿਣਦੇ ਆ ਤੇ ਕਈ ਭਰਾ ਮਾੜੀ ਕਹਿੰਦੇ। ਦੂਜੀ ਗੱਲ ਇਹ ਆ ਵੀ ਵੀਰੇ ਇਹੋ ਜਿਹੀ ਝੋਟੀ ਵਜਣ ਦੇ ਵਿੱਚ ਵੀ ਜੇ ਆਪਾਂ ਵੇਚਦੇ ਆ ਤੇ ਕਿੱਥੇ ਵਿਕਦੀ? ਤੁਸੀਂ ਸਾਰੇ ਸਿਆਣੇ ਆ ਯਾਰ ਭਰਾਵੋ, ਪਰ ਆਪਾਂ ਨਹੀਂ ਕਹਿਣਾ ਉੱਥੇ ਕਰਮ ਵਾਲੀ ਨੂੰ ਨਾ ਹੀ ਭੇਜਣਾ ਤੇ ਨਾ ਹੀ ਪ੍ਰਮਾਤਮਾ ਇਹਨੂੰ ਕੱਲੇ। ਅੱਛਾ ਬਣੀ ਨੂੰ ਕੋਈ ਟਾਈਮ ਹੋਇਆ ਹੋਇਆ ਵੀਰੇ?
ਇਹਨੂੰ ਟੀਕਾ ਦੋ ਮਹੀਨੇ ਹੋ ਗਏ ਬਈ ਇਹਨੂੰ, ਡੇਢ ਦੋ ਡੇਢ ਦੋ ਮਹੀਨੇ ਟੀਕਾ ਭਰਾਇਆ।
ਦੋ ਮਹੀਨੇ ਦੋ ਦੋ ਇਹਨੂੰ ਹੈ, ਠੀਕ ਆ ਬਾਈ।
ਹਾਂ ਹਾਂ
ਤੇ ਉਹਨੂੰ ਪਰਲੀ ਨੂੰ ਵੀਰੇ, ਝੋਟੀ ਨੂੰ?
ਇਹਨੂੰ ਇਹਦੇ ਨਹੀਂ ਬਈ ਟੀਕਾ ਨਹੀਂ ਭਰਾਇਆ ਇਹਦੇ।
ਇਹਦੇ ਨੀ ਟੀਕਾ ਭਰਿਆ।
ਹਾਂ
ਅੱਛਾ ਇਹ ਕਿੰਨੇ ਚਿਰ ਦੀ ਹੈ ਵੀਰੇ?
ਇਹ ਯਾਰ ਹੋ ਗਈ ਹੋਊਗੀ ਬਈ, ਬਸ ਇਹ ਹੀਟ ਕੱਢੀ ਸੀ ਪਹਿਲੀ, ਅਸੀਂ ਭਰਾਈ ਨਹੀਂ, ਸਾਨੂੰ ਕਹਿੰਦੇ ਬੰਦੇ ਕਹਿੰਦੇ ਨਾ ਭਰਾਇਓ।
ਠੀਕ ਆ ਠੀਕ ਆ। ਦੰਦਾਂ ਤੋਂ ਇਹ ਦੋਂਦੀ ਆ ਹਨਾ?
ਦੋਂਦੀ ਆ ਬਈ, ਦੋਂਦੀ।
ਠੀਕ ਹੈ ਠੀਕ ਹੈ ਵੀਰੇ।
ਹਾਂ
ਅੱਛਾ ਇਹਦਾ ਸੀਮਨ ਸੂਮਨ ਦਾ ਕੋਈ ਪਤਾ ਸੀ ਵੀਰੇ ਕਿ ਨਹੀਂ ਕੋਈ?
ਨਹੀਂ ਵੀਰੇ, ਸੀਮਨ ਦਾ ਨਹੀਂ ਪਤਾ ਐਵੇਂ ਤੈਨੂੰ ਕਹੀਏ ਝੂਠ ਮਾਰੀ।
ਠੀਕ ਆ। ਅੱਛਾ ਇਹ ਫਿਰ ਕੱਟੀ ਸੋਹਣੀ ਸੁਨੱਖੀ ਬਹੁਤ ਆ ਸਿੰਗਾਂ ਸੁੰਗਾਂ ਤੋਂ ਨਾ, ਤੇ ਬਣੀ ਇੱਕ ਵਾਰੀ ਹੈਗੀ ਆ ਕਿ ਨਹੀਂ?
ਹਾਂ ਬਈ, ਸੋਹਣੀ ਬਹੁਤ।
ਇਹ ਨਹੀਂ ਬਣੀ।
ਨਹੀਂ ਵੀਰੇ, ਨਹੀਂ ਹੈ। ਹਾਂ ਹੀਟ ਕੱਢੀ ਸੀ ਬਾਈ
ਹੀਟ ਕੱਢੀ ਸੀ ਇਹਨੇ? ਕਿੰਨੇ ਦਿਨ ਹੋ ਗਏ ਹੋਣਗੇ ਹੀਟ ਕੱਢੀ ਨੂੰ?
ਇਹਨੂੰ ਯਾਰ ਕਿੰਨਾ ਕੁ ਹੋ ਗਿਆ ਉਹ?
ਵੀਹ ਵੀਹ ਬਾਈ ਦਿੰਦਾ ਬਾਈ, ਇਹਨਾਂ ਦੇ ਬੰਦੇ ਨੇ ਦੱਸਿਆ ਜਿਹੜਾ ਲੱਗਾ ਕੰਮ ਕਰਦਾ ਵੀਰੇ ਕਿ।
ਹਾਂ, ਇੰਨੇ ਕੁ ਦਿਨ ਹੋ। ਹਾਂ,
ਅੱਛਾ ਨਿੱਕੇ ਬਾਈ, ਫਿਰ ਇਹ ਵੇਚਣੀ ਆ ਹੁਣ, ਇਹਦਾ ਰੇਟ ਬਾਈ ਕੀ ਤੈਅ ਕੀਤਾ?
ਇਹਦਾ ਵੀਰੇ ਸੱਠ ਹਜ਼ਾਰ ਰੁਪਏ।
ਸੱਠ ਹਜ਼ਾਰ ਰੁਪਏ ਮਾਨਤਾ ਨਾਲ ਵਿੱਚੋਂ।
ਹਾਂ, ਮਾਨਦਾਨ ਕਰ ਦਾਂਗੇ ਥੋੜਾ ਘਣਾ ਵਿੱਚ।
ਕੱਢੀ ਬਾਹਰ ਨੂੰ ਤੋਰੀ ਵੀਰੇ, ਇਹਨੂੰ ਵੀ ਖੋਲ ਦੇ। ਕੱਟੀ ਸਿੰਗਾ ਸੁੰਗਾ ਦੀ ਬੜੀ ਸੋਹਣੀ ਹੈ, ਖੜਨੀ ਖੁੜਨੀ ਵੇਖ ਹਨਾ।
ਸੁੱਕੇ ਤੋੜ ਦੇ। ਬਹੁਤ ਸੋਹਣੀ ਆ ਬਾਈ ਯਾਰ, ਬਹੁਤ। ਕੱਦ ਕਾਠ ਵੀ ਵੇਖ ਲਾ ਤੂੰ।
ਹੂੰ ਇੱਕ ਗੱਲ ਹੋਰ ਆ ਨਿੱਕੇ, ਚੰਗੇ ਘਰਾਣੇ ਦੀ ਹੋਊਗੀ ਕਿਸੇ ਦੀ।
ਚੰਗੇ। ਹਾਂ ਬਾਈ, ਹਾਂ।
ਠੀਕ ਆ ਵੀਰੇ, ਵਾਕਈ ਝੋਟੀ ਆ, ਬਣਨ ਵਾਲੀ ਝੋਟੀ ਆ ਮਤਲਬ। ਲੈ ਵੇਖੋ, ਵਜਨ ਵਾਲੀ ਝੋਟੀ, ਸ਼ਾਨਦਾਰ ਤੇ ਜਾਨ ਵਾਲੀ ਝੋਟੀ ਆ। ਜਿਹੜੇ ਭਰਾ ਨੇ ਲੈਣੀ ਆ ਨਾ ਮਿੱਤਰੋ, ਉਹਨੂੰ ਯਾਦਗਾਰੀ ਚੀਜ਼ ਆ ਬਣੂਗੀ। ਲੈ ਪੁੱਤ, ਇਹਦਾ ਮੂੰਹ ਮਾ ਵਿਖਾਇਆ ਉੱਤੋਂ ਦੂਰੋਂ ਜਾ ਕੇ ਨੇੜੇ ਬੰਨ ਦੇ ਬਾਈ ਥੋੜੀ ਜਿਹੀ ਇੱਕਰੀ, ਡਰਦੀ ਆ ਸਾਡੇ ਤੋਂ। ਹੂੰ
ਇਹ ਕਰਦੀ ਆ ਉੱਪਰ ਆ ਥੋੜਾ ਜਿਹਾ ਕਿਤੇ ਕਿਤੇ ਨਾ, ਪਰ ਊਂ ਹਾਂ, ਪਰ ਊਂ ਠੰਡੀ ਸੀਲ ਬਹੁਤ ਆ ਬਾਈ, ਜਿਵੇਂ ਮਰਜੀ ਹੱਥ ਥਣਾ ਥਣਾ ਲਈ ਚਲੋ।
ਉਹ ਤਾਂ ਬਾਈ ਕਰਨਾ ਹੀ ਕਰਨਾ। ਹੂੰ ਅੱਛਾ, ਇਹ ਆ ਤੇਰੇ ਨਿੱਕੇ ਬਾਈ ਫਿਰ ਇੱਧਰ ਘਰ ਹੋ ਗਿਆ, ਪਿੱਛੇ ਕੋਈ ਆਉਂਦਾ ਵੀ ਨਹੀਂ ਇੱਥੇ।
ਹਾਂ ਹਾਂ, ਇੱਧਰ ਆਉਂਦਾ ਨਹੀਂ ਬਾਈ ਸਾਡੇ ਕੋਲ ਬੰਦਾ।
ਹੂੰ ਇਹ ਇਹ ਤਾਂ ਇਹ ਆਉਂਦਾ, ਪਸ਼ੂ ਦਾ ਡਰ ਤੋਂ ਉਦੋਂ ਲੈਂਦਾ ਜਦੋਂ ਆਪਾਂ ਕੋਈ ਬੰਦਾ ਬੰਦਾ ਮੱਥੇ ਲੱਗਦਾ ਰਵੇ।
ਹਾਂ ਹਾਂ, ਜਦੋਂ ਇਹ ਤਾਂ ਹੈ ਬਾਈ।
ਅੱਛਾ ਠੀਕ ਆ। ਅੱਛਾ ਨਿੱਕੇ ਬਾਈ, ਇਹਦਾ ਰੇਟ ਸੱਠ ਹਜ਼ਾਰ ਰੁਪਈਆ ਵਿੱਚੋਂ ਮਾਨਤਨ ਥੋੜਾ ਬਹੁਤਾ ਕਰ।
ਹਾਂ ਬਾਈ, ਕਰ ਦਾਂਗੇ।
ਠੀਕ ਆ। ਅੱਛਾ ਮੈਂ ਇਹਨੂੰ ਜਿਵੇਂ ਮਹੀਨੇ ਡੇਢ ਮਹੀਨਾ ਦੋ ਆਣਾ ਤੂੰ ਬਣੀ ਨੂੰ, ਇਹ ਤੈਨੂੰ ਮੰਨ ਲਾ ਆਈਡੀਆ ਕਿ ਘੱਟ ਹੋਣਗੇ ਦਿਨ?
ਹਾਂ ਬਾਈ। ਬਾਈ ਅੰਦਾਜ਼ਾ ਜਿਹਾ ਹੀ ਆ ਵੀ ਮੈਂ ਤਾਂ ਮੈਂ ਤਾਂ ਖੇਤ ਹੀ ਰਹਿਣਾ, ਘੱਟ ਹੀ ਹੋਣਗੇ, ਵੱਧ ਨਹੀਂ ਹੁੰਦੇ।
ਕਹਿ ਘੱਟ ਹੋਣਗੇ, ਕਿੰਨੇ ਹੋਣਗੇ ਬਾਈ ਸਾਥੀ ਤੇ? ਅੱਛਾ ਵੀਰੇ, ਮੰਨ ਲਾ ਹੁਣ ਮੈਨੂੰ ਦਿਨ ਦੱਸ ਦੇ ਭਰਾ, ਕਿੰਨੇ ਕੁ ਹੋਣਗੇ ਡੇਢ ਮਹੀਨੇ ਤੋਂ?
ਮਹੀਨਾ ਸੱਤ ਅੱਠ ਦਿਨ ਹੋਣਗੇ।
ਠੀਕ, ਇਹ ਵੀ ਇੱਕ ਮਹੀਨਾ ਤੇ ਪੰਜ ਸੱਤ ਦਿਨ ਹੋਣਗੇ। ਠੀਕ।
ਹਾਂ, ਇੰਨਾ ਕੁ, ਕਿਉਂਕਿ ਮੈਂ ਆਪਾਂ ਤਾਂ ਰਹਿੰਦੇ ਨਹੀਂ।
ਤੇ ਬਣੀ ਰਿੰਗ ਕੀ ਸੀ ਇਹ?
ਇਹ ਰਹੇ ਤਾਰਾ ਕਰ।
ਠੀਕ, ਤਾਰਾਂ ਤੇ। ਠੀਕ ਆ ਵੀਰੇ। ਲੈ ਵੀ ਮਿੱਤਰੋ, ਤਾਰਾਂ ਤੇ ਬਣੀ ਹੋਈ ਆ ਝੋਟੀ ਰਿੰਗ। ਮੰਨ ਲਓ ਬਾਈ ਹੁਣਾਂ ਨੂੰ ਇੱਕ ਮਹੀਨਾ ਤੇ ਸੱਤ ਅੱਠ ਦਿਨ ਹੋਏ ਆ ਵੀ ਨਾ ਇਹ ਚੈੱਕ ਪਾਸ ਤੁਸੀਂ ਫੰਡਰ ਕਰਕੇ ਲੈਣੀ ਆ ਯਾਰ, ਗੱਲ ਖਤਮ।
ਹਾਂ
ਤੁਸੀਂ ਵਿਹਲੀ ਮੰਨ ਕੇ ਲਓ ਜਿੰਨਾ ਚਿਰ ਬਾਈ ਚੈੱਕ ਨਹੀਂ ਹੁੰਦੀ, ਕਿਉਂ ਆਪੇ ਕਹੀਏ ਗੱਭਣ ਆ, ਗਲਤ ਗੱਲ ਨਹੀਂ ਕਰਨੀ।
ਹਾਂ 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 ਬਾਈ, ਇਹ ਤਾਂ ਹੈ।
ਅੱਛਾ ਨਿੱਕੇ, ਨੰਬਰ ਵੀਰੇ?
ਨੰਬਰ ਵੀਰੇ ਆਪਣਾ ਪਚਾਨਵੇਂ ਨੌ ਚੌਵੀ ਛਿਹੱਤਰ ਨੌ ਸਤੱਤਰ, ਪਚਾਨਵੇਂ ਨੌ ਚੌਵੀ ਛਿਹੱਤਰ ਨੌ ਸਤੱਤਰ,
ਹੂੰ ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਹੂੰ ਪਚਾਨਵੇਂ ਨੌ ਸੌ ਚੌਵੀ ਛਿਹੱਤਰ ਨੌ ਸਤੱਤਰ।
ਨੌ ਸਤੱਤਰ। ਹਾਂ।
ਲੈ ਵੀ ਮਿੱਤਰੋ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਗੱਲ। ਤੇ ਬਾਅਦ ਦੋ ਜਾਨਵਰ ਬਾਈ ਦੇ ਵਿਕਾਊ ਆ, ਪਿੰਡ ਦਾਤਾਬਾਦ, ਜ਼ਿਲ੍ਹਾ ਮੋਗਾ ਵਾ, ਨੇੜੇ ਪਿੰਡ ਰੌਲੀ ਆ, ਤੇ ਖਰੀਦ ਲਿਓ ਉਹ ਮੱਝ ਜਿਹੜੇ ਜਾਣ ਜੂਣ ਤੋਂ ਠੰਡ ਤੋਂ ਕੌਲੀ ਆ। ਧੰਨਵਾਦ।